ਵੀਰੇ ਭਾਈ ਜਸਵੰਤ ਸਾਹਿਬ ਭਾਈ ਜਸਵੰਤ ਸਿੰਘ ਕਾਰੜਾ ਇਹ ਮੂਵੀ ਦਾ ਬਹੁਤ ਵਧੀਆ ਬੜੀ ਹੋਈ ਆ ਭਾਈ ਦੇਖੋ ਕਰੈਕਟਰ ਸਾਹਿਬ ਨੇ ਕਿੰਨਾ ਕੰਮ ਕੀਤਾ ਉਹਨੇ ਤੇ ਯਾਰ 4-5 ਸਾਲ ਹਣੀ ਭਾਈ ਨੇ ਲਾਇਆ ਤੇ ਉਸ ਤੋਂ ਬਾਅਦ 2-3 ਸਾਲ ਫਿਲਮ ਬਣਾ ਬਣਾਉਣ ਤੋਂ ਬਾਅਦ ਉਹਨਾਂ ਦੇ ਤਾਂ ਘੱਟੋ ਘੱਟ ਮਲਮਾ 6-7 ਸਾਲ ਚਲੇ ਗਏ ਯਾਰ ਇਸ ਫਿਲਮ ਦੇ ਪਿੱਛੇ ਕਿਸੇ ਫਿਲਮ ਨੂੰ 6-7 ਸਾਲ ਦੇ ਲੈਣੇ ਬਹੁਤ ਵੱਡੀ ਗੱਲ ਆ ਭਾਈ ਮੈਂ ਤਾਂ ਚਲੋ 1 ਸਾਲ ਤਿਆਰੀ ਕੀਤੀ 2 ਸਾਲ ਸ਼ੂਟ ਮੇਰੇ 2 ਸਾਲ ਅਸੀਂ ਲੱਗੇ ਪਰ ਕਾਰੜਾ ਸਾਹਿਬ ਦੀ ਕੁਰਬਾਨੀ ਐਡੀ ਵੱਡੀ ਆ ਉਹਦੇ ਮੋਰੇ ਤਾਂ ਹੈ ਉਹਦੇ ਬਰਾਬਰ ਵੀ ਨਹੀਂ ਹੈਗਾ ਉਹਨਾਂ ਦੇ ਪੈਰਾਂ ਦੇ ਪਰ ਹਨੀ ਭਾਈ ਦੀ ਬਹੁਤ ਮਿਹਨਤ ਆ ਯਾਰ ਭਾਈ ਔਰ ਕਿਸੇ ਦੀ ਫਿਲਮ ਐਦਾਂ ਰੋਕ ਦੇਣੀ ਬਹੁਤ ਮਾੜੀ ਗੱਲ ਆ ਭਾਈ ਹਨਾ ਉਹਦੇ ਇੱਥੇ ਕਿਸੇ ਪਾਕਿਸਤਾਨੀ ਕਲਾਕਾਰ ਨੇ ਕੰਮ ਨਹੀਂ ਕੀਤਾ ਯਾਰ ਉਹਨੂੰ ਕਦੋਂ ਅੰਗਰੇਜ਼ ਬਣਾ ਦਿੰਦੇ ਤੁਸੀਂ ਮੈਂ ਤਾਂ ਬੋਲਣਾ ਨਹੀਂ ਚਾਹਦਾ ਫੇਰ ਹੋਰ ਪਾਸੇ ਨੂੰ ਟਰੈਕ ਤੁਰ ਪਣਾ ਹਨਾ ਤੱਕਾ ਕਰਦੇ ਵੀਰੇ ਭਾਈ ਜਸਵੰਤ ਸਿੰਘ ਭਾਈ ਜਸਵੰਤ ਸਿੰਘ ਕਾਰਦਾਈ ਦੀ ਮੂਵੀ ਤਾਂ ਬਹੁਤ ਵਧੀਆ ਬੜੀ ਹੋਈ ਆ ਭਾਈ ਆਏ ਦੇਖੋ ਟਰੈਕਟਰ ਸਾਹਿਬ ਨੇ ਕੀ ਨਾ ਕੰਮ ਕੀਤਾ ਉਹਨੇ ਤੇ ਯਾਰ 4-5 ਸਾਲ ਹਣੀ ਭਾਈ ਨੇ ਲਾਏ ਯਾਰ ਤੇ ਉਸ ਤੋਂ ਬਾਅਦ 2-3 ਸਾਲ ਫਿਲਮ ਬਣਾ ਬਣਾਉਣ ਤੋਂ ਬਾਅਦ ਉਹਨਾਂ ਦੇ ਤਾਂ ਘੱਟੋ ਘੱਟ ਮਲਵਾ 6-7 ਸਾਲ ਚਲੇ ਗਏ ਯਾਰ ਇਸ ਫਿਲਮ ਦੇ ਪਿੱਛੇ ਕਿਸੇ ਫਿਲਮ ਨੂੰ 6-7 ਸਾਲ ਦੇਣੇ ਬਹੁਤ ਵੱਡੀ ਗੱਲ ਆ ਬਾਈ ਮੈਂ ਤਾਂ ਚਲੋ 1 ਸਾਲ ਤਿਆਰੀ ਕੀਤੀ ਦੂਜੇ ਸਾਲ ਸ਼ੂਟ ਮੇਰੇ 2 ਸਾਲ ਲੱਗੇ ਪਰ ਕਹੜਾ ਸਾਹਿਬ ਦੀ ਕੁਰਬਾਨੀ ਐਡੀ ਵੱਡੀ ਆ ਉਹਦੇ ਮੁਰੇ ਤਾਂ ਇਹ ਦੋਹਾਂ ਦੇ ਬਰਾਬਰ ਵੀ ਨਹੀਂ ਹੈਗਾ ਉਹਨਾਂ ਦੇ ਪੈਰਾਂ ਦੇ ਪਰ ਹਣੀ ਭਾਈ ਦੀ ਬਹੁਤ ਮਿਹਨਤ ਆ ਯਾਰ ਬਾਈ ਔਰ ਕਿਸੇ ਦੀ ਫਿਲਮ ਐਦਾਂ ਰੋਕ ਦੇਣੀ ਬਹੁਤ ਮਾੜੀ ਗੱਲ ਆ ਬਾਈ ਹਾਂ ਉਹਦਾ ਕਿਸੇ ਪਾਕਿਸਤਾਨੀ ਕਲਾਕਾਰ ਨੇ ਕੰਮ ਨਹੀਂ ਕੀਤਾ ਯਾਰ ਉਹਨੂੰ ਕਹਦੇ ਨੀਂਗਲੀ ਸੋਣ ਦਿੰਦੇ ਤੁਸੀਂ ਮੈਂ ਨਾ ਬੋਲਣਾ ਨਹੀਂ ਚਾਹਦਾ ਫੇਰ ਹੋਰ ਪਾਸੇ ਨੂੰ ਟਰੈਕ ਤੁਰ ਪਣਾ ਹਾਂ ਤਕਾ ਕਰਦੇ ਵੀਰੇ ਭਾਈ ਜਸਵੰਤ ਸਿੰਘ ਭਾਈ ਜਸਵੰਤ ਸਿੰਘ ਖਾਰੜਾ ਦੀ ਮੂਵੀ ਦਾ ਬਹੁਤ ਵਧੀਆ ਬੜੀ ਹੋਈ ਆ ਭਾਈ ਦੇਖੋ ਡਾਇਰੈਕਟਰ ਸਾਹਿਬ ਨੇ ਕਿੰਨਾ ਕੰਮ ਕੀਤਾ ਉਹਦੇ ਤੇ ਯਾਰ 4-5 ਸਾਲ ਹਣੀ ਭਾਈ ਨੇ ਲਾਇਆ ਹੈ ਉਦੋਂ ਬਾਅਦ 2-3 ਸਾਲ ਫਿਲਮ ਬਣਾ ਬਣਾਉਣ ਤੋਂ ਬਾਅਦ ਉਹਨਾਂ ਦੇ ਤਾਂ ਘੱਟੋ-ਘੱਟ ਮਨਵਾ 6-7 ਸਾਲ ਚਲੇ ਗਏ ਯਾਰ ਇਸ ਫਿਲਮ ਦੇ ਪਿੱਛੇ ਕਿਸੇ ਫਿਲਮ ਨੂੰ 6-7 ਸਾਲ ਲੱਗਣੇ ਬਹੁਤ ਵੱਡੀ ਗੱਲ ਹੈ ਬਾਈ ਮੈਂ ਤਾਂ ਚਲੋ 1 ਸਾਲ ਤਿਆਰੀ ਕੀਤੀ ਦੂਜੇ ਸਾਲ ਸ਼ੂਟ ਮੇਰੇ ਦੋਕ ਸਾਲ ਲੱਗੇ ਪਰ ਕਰਣਾ ਸਾਹਿਬ ਦੀ ਕੁਰਬਾਨੀ ਐਡੀ ਵੱਡੀ ਆ ਉਹਦੇ ਮੂਰੇ ਤਾਂ ਇਹ ਦੋਹਾਂ ਦੇ ਬਰਾਬਰ ਵੀ ਨਹੀਂ ਹੈਗੇ ਉਹਨਾਂ ਦੇ ਪੈਰਾਂ ਦੇ ਪਰ ਹਨੀ ਭਾਈ ਦੀ ਬਹੁਤ ਮਿਹਨਤ ਆ ਯਾਰ ਬਾਈ ਔਰ ਕਿਸੇ ਦੀ ਫਿਲਮ ਐਦਾਂ ਰੋਕ ਦੇਣੀ ਬਹੁਤ ਮਾੜੀ ਗੱਲ ਆ ਬਾਈ ਹਾਂ ਉਹਦਾ ਇਤਿਹਾਸ ਕਿਸੇ ਪਾਕਿਸਤਾਨੀ ਕਲਾਕਾਰ ਨੇ ਕੰਮ ਨਹੀਂ ਕੀਤਾ ਯਾਰ ਉਹਨੂੰ ਕਦੋਂ ਰਿਲੀਜ਼ ਹੋਣ ਦਿੰਦੇ ਤੁਸੀਂ ਮੈਂ ਨਾ ਬੋਲਣਾ ਨਹੀਂ ਚਾਹਦਾ ਫੇਰ ਹੋਰ ਪਾਸੇ ਨੂੰ ਟਰੈਕ ਤੁਰ ਪਣਾ ਹਾਂ ਤੂੰ ਤਕਾਂ ਕਰਦੇ ਜੀ ਵੀਰੇ ਭਾਈ ਜਸਵੰਤ ਸਿੰਘ ਭਾਈ ਜਸਵੰਤ ਸਿੰਘ ਹਾਰੜਾ ਯਾਰੀ ਮੂਵੀ ਦਾ ਬਹੁਤ ਵਧੀਆ ਬੜੀ ਹੋਈ ਆ ਭਾਈ ਦੇਖੋ ਡਾਇਰੈਕਟਰ ਸਾਹਿਬ ਨੇ ਕਿੰਨਾ ਕੰਮ ਕੀਤਾ ਉਹਦੇ ਤੇ ਯਾਰ 4-5 ਸਾਲ ਹਣੀ ਭਾਈ ਨੇ ਲਾਇਆ ਹੈ ਉਦੋਂ ਦਵਾ 2-3 ਸਾਲ ਫਿਲਮ ਬਣਾ ਬਣਾਉਣ ਤੋਂ ਬਾਅਦ ਉਹਨਾਂ ਦੇ ਤਾਂ ਘੱਟੋ-ਘੱਟ ਮਲਵਾ 6-7 ਸਾਲ ਚਲੇ ਗਿਆ ਯਾਰ ਇਸ ਫਿਲਮ ਦੇ ਪਿੱਛੇ ਕਿਸੇ ਫਿਲਮ ਨੂੰ 6-7 ਸਾਲ ਦੇਣੇ ਬਹੁਤ ਵੱਡੀ ਗੱਲ ਆ ਬਾਈ ਮੈਂ ਤਾਂ ਚਲੋ 1 ਸਾਲ ਤਿਆਰੀ ਕੀਤੀ ਦੂਜੇ ਸਾਲ ਸ਼ੂਟ ਮੇਰੇ ਦੋ ਸਾਲ ਨਹੀਂ ਲੱਗੇ ਪਰ ਕਾੜਾ ਸਾਹਿਬ ਦੀ ਕੁਰਬਾਨੀ ਐਡੀ ਵੱਡੀ ਆ ਉਹਦੇ ਮੁਰੇ ਤਾਂ ਇਹ ਦੋਹਾਂ ਦੇ ਬਰਾਬਰ ਵੀ ਨਹੀਂ ਹੈਗਾ ਉਹਨਾਂ ਦੇ ਪੈਰਾਂ ਦੇ ਪਰ ਹਨੀ ਭਾਈ ਦੀ ਬਹੁਤ ਮਿਹਨਤ ਆ ਯਾਰ ਬਾਈ ਔਰ ਕਿਸੇ ਦੀ ਫਿਲਮ ਐਂ ਤਾਂ ਰੋਕ ਦੇਣੀ ਬਹੁਤ ਮਾੜੀ ਗੱਲ ਆ ਬਾਈ ਹਾਂ ਉਹਦੇ ਤਾਂ ਕਿਸੇ ਪਾਕਿਸਤਾਨੀ ਕਲਾਕਾਰ ਨੇ ਕੰਮ ਨਹੀਂ ਕੀਤਾ ਯਾਰ ਉਹਨੂੰ ਕਦੋਂ ਰਿਲੀਜ਼ ਹੋਣ ਦਿੰਦੇ ਤੁਸੀਂ ਮੈਂ ਤਾਂ ਬੋਲਣਾ ਨਹੀਂ ਚਾਹਦਾ ਫੇਰ ਹੋਰ ਪਾਸੇ ਨੂੰ ਟਰੈਕ ਤੁਰ ਪਣਾ ਹਾਂ